ਦੇਸ਼ ਦੇ ਪ੍ਰਧਾਨ ਮੰਤਰੀ ਜਦੋਂ ਗੁਰਦਾਸਪੁਰ ਆਏ ਸੀ, ਉਹ ਕੁਝ ਕਿਸਾਨਾਂ ਨੂੰ ਮਿਲਿਆ ਤੇ ਕਿਸਾਨਾਂ ਦੀਆਂ ਮੁਸ਼ਕਲਾਂ ਸੁਣੀਆਂ ਤੇ ਉਹ ਮੁਸ਼ਕਲਾਂ ਹੱਲ ਕਰਨ ਦਾ ਭਰੋਸਾ ਦਿੱਤਾ। ਸਾਡੇ ਨਾਲ ਉਹ ਕਿਸਾਨ ਮੌਜੂਦ ਨੇ ਜਿਨ੍ਹਾਂ ਕਿਸਾਨਾਂ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਮਿਲ ਕੇ ਆਸ਼ਵਾਸਨ ਦਿੱਤਾ ਵੀ ਤੁਹਾਡੀਆਂ ਮੁਸ਼ਕਲਾਂ ਦਾ ਹੱਲ ਕੀਤਾ ਜਾਏ, ਕਿਉਂਕਿ ਹੜ੍ਹ ਪੀੜਤ ਕਿਸਾਨ ਜਿਹੜੇ ਉਹਨਾਂ ਦੀ ਕਾਫੀ ਮੁਸ਼ਕਲਾਂ 'ਚ ਘਿਰੇ ਹੋਏ ਨੇ। ਸਾਡੇ ਨਾਲ ਕਿਸਾਨ ਮੌਜੂਦ ਨੇ, ਸਾਡੇ ਨਾਲ ਸਰ ਰਛਪਾਲ ਸਿੰਘ ਜੀ ਮੌਜੂਦ ਨੇ। ਸਰ, ਤੁਸੀਂ ਉੱਥੇ ਦੇਸ਼ ਦੇ ਪ੍ਰਧਾਨ ਮੰਤਰੀ ਮਿਲੇ ਹੋ, ਤਾਂ ਅਸੀਂ ਕਿੱਦਾਂ ਤੁਹਾਨੂੰ ਉਹਨਾਂ ਨਾਲ ਗੱਲਬਾਤ ਹੋਈ ਤੇ ਕੀ ਤੁਹਾਨੂੰ ਆਸ਼ਵਾਸਨ ਦੇ ਗਏ ਨੇ?
ਹਾਂਜੀ ਸਰ, ਮੇਰਾ ਨਾਮ ਰਛਪਾਲ ਸਿੰਘ, ਪਿੰਡ ਖੋਖਰ ਰਾਜਪੂਤ। ਅਸੀਂ ਸਰ ਮੈਂ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲੇ ਆ, ਸਾਡੇ ਨਾਲ ਉਹਨਾਂ ਬਹਿ ਕੇ ਬਹੁਤ ਵਧੀਆ ਪਿਰਾਮ ਪ੍ਰੇਮ ਨਾਲ ਪਿਆਰ ਨਾਲ ਗੱਲ ਕੀਤੀ ਹੈ ਅਤੇ ਉਹਨਾਂ ਨੇ ਦੱਸਿਆ ਵੀ ਜੋ ਵੀ ਮਤਲਬ ਤੁਹਾਡੀ ਮੁਸ਼ਕਲਾਂ ਨੇ ਸਾਨੂੰ ਦੱਸੋ, ਅਸੀਂ ਆਪੋ ਆਪਣੀ ਦੱਸੀਆਂ ਆਪੋ ਆਪਣੇ ਹਲਕੇ ਦੀਆਂ। ਉਹਨਾਂ ਨੇ ਸਾਨੂੰ ਕਹਿੰਦੇ ਵੀ ਕੋਈ ਗੱਲ ਨਹੀਂ, ਜੋ ਵੀ ਹੋਏਗਾ ਵੱਧ ਤੋਂ ਵੱਧ ਕਰਾਂਗੇ।
ਕਿੱਦਾਂ ਦੀ ਮੁਸ਼ਕਲ ਸੀ?
ਮੁਸ਼ਕਲਾਂ ਆਪਣੀ ਫਸਲਾਂ ਸਾਰੀਆਂ ਮਰ ਗਈਆਂ, ਪੋਲਟਰੀ ਫਾਰਮ ਵੀ ਮੇਰਾ ਉਹਦਾ ਨੁਕਸਾਨ ਹੋ ਗਿਆ, ਉਹ ਵੀ ਦੱਸਿਆ। ਦੂਸਰਾ ਬਾਸਮਤੀ ਪੰਦਰਾਂ ਨੌ ਉਹ ਖਤਮ ਹੋ ਗਈ ਆ, ਉਹ ਦੱਸਿਆ ਉਹਨਾਂ ਨੂੰ। ਅਤੇ ਰਾਵੀ ਦਰਿਆ ਦਾ ਪਾਣੀ ਪੈ ਕੇ ਉਹ ਬੰਨ੍ਹ ਜਿਹੜਾ ਟੁੱਟਾ, ਉਹਦਾ ਕੋਈ ਹੱਲ ਚੰਗਾ ਕੀਤਾ ਜਾਏ। ਉਹਨਾਂ ਕਿਹਾ ਵੀ ਕੋਈ ਜ਼ਰੂਰ ਹੋਊਗਾ। ਬਾਕੀ ਕਹਿੰਦਾ ਮੋਢੇ ਨਾਲ ਮੋਢਾ ਜੋੜ ਕੇ ਤੁਹਾਡੇ ਨਾਲ ਹੀ ਖੜ੍ਹੇ ਹਾਂ, ਜਿੰਨੀ ਵੀ ਮਤਲਬ ਵੱਧ ਤੋਂ ਵੱਧ ਹੋਏਗੀ ਉਹ ਕਰਾਂਗੇ।
ਤੇ ਤੁਹਾਨੂੰ ਵੀ ਲੱਗਦਾ ਜੇ ਮੋਦੀ ਸਾਹਿਬ ਨੇ ਜਿਹੜਾ ਪੈਕੇਜ ਕਿਸਾਨਾਂ ਨੂੰ ਦਿੱਤਾ ਠੀਕ ਦਿੱਤਾ, ਤਾਂ ਕਿਸਾਨ ਖੁਸ਼ ਹੈ ਨਾ?
ਨਹੀਂ, ਖੁਸ਼ ਇੰਨੇ ਕੁ ਨਾਲ ਕਿੰਨੇ ਕੁ ਹੋ ਜਾਣੇ ਵੀ ਚਲੋ ਜੋ ਦੇ ਗਿਆ ਉਹਨਾਂ ਦੀ ਇੱਛਾ। ਇਹਦੇ ਨਾਲ ਅਸੀਂ ਤਾਂ ਸੱਠ ਹਜ਼ਾਰ ਦੀ ਮੰਗ ਕੀਤੀ ਸੀ ਕਿ ਕਿੱਲੇ ਦਾ ਸੱਠ ਹਜ਼ਾਰ ਰੁਪਈਆ ਹੋਣਾ ਚਾਹੀਦਾ ਅਤੇ ਆਉਣਾ ਚਾਹੀਦਾ ਖਜ਼ਾਨਾ ਇਹ ਕਿਸਾ ਕਿਸਾਨਾਂ ਦੇ ਖਾਤੇ 'ਚ।
ਹੂੰ
ਤੇ ਉਹ ਹੁਣ ਅੱਗੇ ਹੁਣ ਵੇਖੋ ਕੀ ਕਰਦੇ ਨੇ।
ਮਤਲਬ ਮੋਦੀ ਜੀ ਨੇ ਤੁਹਾਡੀ ਗੱਲ ਤਸੱਲੀ ਨਾਲ ਸੁਣੀ, ਤੁਸੀਂ ਇਸ ਚੀਜ਼ ਤੋਂ ਖੁਸ਼ ਹੋ?
ਹਾਂਜੀ ਹਾਂਜੀ, ਸਾਡੀ ਗੱਲ ਪਿਆਰ ਪਿਆਰ ਨਾਲ ਸੁਣੀ ਉਹਨਾਂ ਨੇ।
ਹੂੰ
ਇਹ ਚੀਜ਼ ਹੈ, ਚਲੋ ਅਸੀਂ ਗਰੀਬ ਕਿਸਾਨ ਹੀ, ਚਲੋ ਸਾਡੀ ਵਧੀਆ ਗੱਲ ਸੁਣੀ ਉਹਨਾਂ ਨੇ।
ਸਾਡੇ ਨਾਲ ਕੁਝ ਦੂਸਰੇ ਕਿਸਾਨ ਮੌਜੂਦ ਨੇ ਜੋ ਕਿ ਰਿਟਾਇਰ ਪੁਲਿਸ ਇੰਸਪੈਕਟਰ ਵੀ ਨਾਲ ਗੱਲਬਾਤ। ਸਰ, ਕੀ ਤੁਹਾਡਾ ਨਾਂ, ਕਿਹੜਾ ਪਿੰਡ ਸੀ ਤੇ ਮੋਦੀ ਸਾਹਿਬ ਨੇ ਤੁਹਾਡੀ ਗੱਲਬਾਤ ਸੁਣੀ, ਕੀ ਗੱਲਬਾਤ ਹੋਈ ਤੁਹਾਡੀ?
ਬਖਸ਼ੀਸ਼ ਸਿੰਘ ਰੰਧਾਵਾ। ਮੈਂ ਮੋਦੀ ਸਾਹਿਬ ਗਾੜੀ ਬੇਨਤੀ ਕੀਤੀ ਵੀ ਜਿਹੜਾ ਅੱਜ ਕੱਲ੍ਹ ਜਿਹੜਾ ਐਰਕਾਂ ਜਿਹੜਾ ਹੜ੍ਹ ਆਇਆ ਵਾ, ਇਹ ਉੱਨੀ ਸੌ ਅਠਾਸੀ ਜੋ ਉੱਥੇ ਬੋਲਿਆ ਮੈਂ ਉਹ ਬੋਲਣ ਡਿਆ। ਉੱਨੀ ਸੌ ਅਠਾਸੀ ਵਿੱਚ ਜਿਹੜਾ ਪਾਣੀ ਆਇਆ ਸੀ ਉਹਦੇ ਨਾਲੋਂ ਕਰੀਬ ਕੋਈ ਚਾਰ ਤੋਂ ਪੰਜ ਫੁੱਟ ਪਾਣੀ ਵੱਧ ਆਇਆ ਵਾ, ਜਿਹਦੇ ਨਾਲ ਕਿ ਇੰਨੀ ਤਬਾਹੀ ਹੋਈ ਆ ਵੀ ਸਾਡੇ ਜਿਹੜੀ ਆ ਰਾਵੀ ਦਰਿਆ ਦੀ ਪੰਜ ਕਿਲੋਮੀਟਰ ਦੀ ਪੱਟੀ ਵਿੱਚ ਰੇਤਾ ਬਜਰੀ ਆਪਣਾ ਰੇਤਾ ਅਤੇ ਦੂਜੀ ਆਪਣੀ ਰੈਬ ਰਿਬ, ਇੱਕ ਰੇਤਾ ਹੁੰਦੀ ਇੱਕ ਮਿੱਟੀ ਹੁੰਦੀ ਹੈ ਚੀਕਣੀ, ਉਹ ਸਿੱਟ ਕੇ ਅਤੇ ਬਰਬਾਦ ਕਰਕੇ ਉੱਥੇ ਨਾ ਤਾਂ ਝੋਨਾ ਬਚਿਆ ਅਤੇ ਨਾ ਹੀ ਉੱਥੇ ਕਣਕ ਆਪਣੀ ਗਾਂਹ ਬੀਜ ਸਕਦੇ ਹਾਂ। ਦੋਵੇਂ ਫਸਲਾਂ ਦਾ ਨਾਸ ਹੋ ਗਿਆ। ਉਹ ਪੈਲੀਆਂ ਪੱਧਰੀਆਂ ਕਰਨ ਵਾਸਤੇ ਵੀ ਸਾਨੂੰ ਬਹੁਤ ਖਰਚੇ ਦੀ ਲੋੜ ਆ ਅਤੇ ਉਹ ਛੇਤੀ ਜਿਹੜੀਆਂ ਪੱਧਰੀਆਂ ਨਹੀਂ ਸਾਡੇ ਕੋਲ ਹੋਣੀਆਂ। ਔਰ ਰਾਵੀ ਦਰਿਆ ਤੋਂ ਜਿਹੜਾ ਪੰਦਰਾਂ ਕਿਲੋਮੀਟਰ ਦੀ ਪੱਟੀ ਜਿਹੜੀ ਆ, ਉਹਦੇ ਵਿੱਚ ਜੋ ਵੀ ਫਸਲ ਆਈ ਆ, ਭਾਵੇਂ ਉਹ ਝੋਨਾ ਆ, ਭਾਵੇਂ ਉਹ ਕਮਾਦ ਆ, ਭਾਵੇਂ ਗੋਭੀਆਂ ਨੇ, ਗੋਭੀਆਂ ਦੀ ਫਸਲ ਬੜੀ, ਜਿਹਦੇ 'ਤੇ ਅੱਸੀ ਅੱਸੀ ਹਜ਼ਾਰ ਰੁਪਈਆ ਠੇਕਾ ਚੜ੍ਹਦਾ ਵਾ ਪੈਲੀਆਂ ਦਾ ਉੱਤੇ, ਤੇ ਫਿਰ ਗੋਭੀ ਦੀ ਖੇਤੀ ਤਿਆਰ ਹੁੰਦੀ ਆ। ਝੋਨੇ 'ਤੇ ਖਰਚਾ ਚੜ੍ਹਦਾ ਵੀਹ ਤੋਂ ਪੱਚੀ ਹਜ਼ਾਰ ਰੁਪਈਆ। ਅਤੇ ਉਹ ਜਿਹੜੀ ਆ ਸਾਰੀ ਪੱਟੀ ਜਿਹੜੀ ਆ ਆਪਣਾ ਗੁਰਦਾਸਪੁਰ ਤੋਂ ਲੈ ਕੇ ਅਜਨਾਲੇ ਤੱਕ ਜਿਹੜੀ ਆ ਉਹ ਮਲੀਆ ਮੇਟ ਹੋ ਗਈ ਆ, ਸਾਰੀ ਫਨਾਹ ਹੋ ਗਈ ਆ। ਅਤੇ ਜਿਹੜਾ ਇਹਦੇ ਨਾਲ ਕੀ ਹੋਇਆ ਵੀ ਜਿਹੜਾ ਗਰੀਬ ਮਜ਼ਦੂਰ ਉਹ ਨਾਲ ਮਰ ਗਿਆ, ਉਹਨਾਂ ਦੀ ਦਿਹਾੜੀ ਜਿਹੜੀ ਬੰਦ ਹੋ ਗਈ ਆ। ਉਹਨਾਂ ਗਰੀਬਾਂ ਦੇ ਮਕਾਨ ਕੱਚੇ ਸਨ, ਕੋਈ ਪੱਕੇ ਸਨ, ਉਹ ਢਹਿ ਢੇਰੀ ਹੋ ਗਏ ਨੇ। ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਜੇ ਕੋਈ ਮੋਦੀ ਸਾਹਿਬ ਰਾਹਤ ਜਿਹੜੀ ਦੇਵੇ, ਉਹ ਸਾਡੇ ਗਰੀਬ ਦੇ, ਕਿਸਾਨ ਦੇ, ਮਜ਼ਦੂਰ ਦੇ ਖਾਤੇ 'ਚ ਪਾਈ ਜਾਵੇ, ਤਾਂ ਜੋ ਸਾਡੀ।
ਫਿਰ ਕੀ ਆਸ਼ਵਾਸਨ ਦਿੱਤਾ ਤੁਹਾਨੂੰ ਮੋਦੀ ਸਾਹਿਬ ਨੇ?
ਹਾਂਜੀ, ਮੋਦੀ ਸਾਹਿਬ ਕਹਿੰਦੇ ਵੀ ਤੁਹਾਡੀ ਹਰ ਤਰ੍ਹਾਂ ਦੀ ਜਿਹੜੀ ਆ ਮਦਦ ਜਿਹੜੀ ਹੋਏਗੀ।
ਕੀ ਆਸ਼ਵਾਸਨ ਦਿੱਤਾ ਮੋਦੀ ਸਾਹਿਬ ਨੇ ਤੁਹਾਨੂੰ?
ਇਹ ਜਿਹੜਾ ਪੈਕੇਜ ਅਸੀਂ ਦੇ ਕੇ ਜਾ ਰਹੇ ਹਾਂ, ਇਹ ਪੈਕੇਜ ਇਹਦੇ ਫੌਰੀ ਆ, ਫੌਰੀ ਜਿਹੜੀ ਮਦਦ ਜਿਹੜੀ ਕੀਤੀ ਆ, ਇਹ ਤੁਹਾਡੀ ਕੀਤੀ ਆ। ਇਸ ਤੋਂ ਬਾਅਦ ਤੁਹਾਡਾ ਸਾਰਾ ਜਿਹੜਾ ਵਾ ਉਹ ਸਰਵਾ ਕਰਵਾਇਆ ਜਾਏਗਾ ਵੀ ਕਿੰਨਾ ਖਰਚਾ ਵਾ, ਕਿੰਨਾ ਕਿਸਾਨ ਦਾ ਖਰਚਾ ਹੋਇਆ, ਕਿੰਨਾ ਗਰੀਬ ਦਾ, ਜੋ ਵੀ ਆਪਣਾ ਬਰਬਾਦੀ ਹੋਈ ਆ, ਉਹਦੇ ਮੁਤਾਬਕ ਤੁਹਾਨੂੰ ਹੋਰ ਹੋਰ ਤੁਹਾਡੇ ਵਾਸਤੇ ਮਦਦ ਜਿਹੜੀ ਭੇਜੀ ਜਾਏਗੀ। ਤੇ ਅਸੀਂ ਉਹਨਾਂ ਦਾ ਬੜਾ ਧੰਨਵਾਦ ਸ਼ੁਕਰੀਆ ਕੀਤਾ ਵਾ ਵੀ ਅਸੀਂ ਬੜੇ ਵੱਡੇ ਭਾਗਾਂ ਵਾਲੇ ਵੀ ਜਿਹੜਾ ਸਾਡਾ ਪ੍ਰਧਾਨ ਮੰਤਰੀ ਨਾਲ ਇੰਨੀ ਨਜ਼ਦੀਕੀ ਤੋਂ ਸਾਡੀ ਜਿਹੜੀ ਗੱਲ ਹੋਈ ਆ। ਇਸ ਕਰਕੇ ਚਲੋ ਦੋਵਾਂ ਸਰਕਾਰਾਂ ਦਾ ਕੰਮ ਆ ਮਿਲ ਕੇ ਤੇ ਇਹਨਾਂ ਗਰੀਬਾਂ ਦੀ ਜਿਹੜੀ ਆ ਉਹ ਬਾਂਹ ਫੜਨ ਸਾਡੀ ਪੰਜਾਬ ਸਰਕਾਰ ਵੀ ਤੇ ਸੈਂਟਰ ਸਰਕਾਰ।
ਸਾਡੇ ਨਾਲ ਕਿਸਾਨ ਮੌਜੂਦ ਨੇ ਤੀਸਰੇ ਜਿਹੜੇ ਵੀ ਡੇਰਾ ਬਾਬਾ ਨਾਨਕ ਨੂੰ ਤਿੰਨੇ ਕਿਸਾਨ ਮੌਜੂਦ ਨੇ, ਬਿਲੋਂਗ ਕਰਦੇ। ਭਾਜੀ, ਕੀ ਆਪਣਾ ਨਾਂ, ਕਿਹੜਾ ਪਿੰਡ ਆ ਤੇ ਮੋਦੀ ਸਾਹਿਬ ਨਾਲ ਤੁਹਾਡੀ ਗੱਲਬਾਤ, ਤੁਸੀਂ ਇਸ ਗੱਲ ਤੋਂ ਖੁਸ਼ ਹੋ? ਕੀ ਕੀ ਤੁਸੀਂ ਉਹਨਾਂ ਨੇ ਮੰਗਾਂ ਰੱਖੀਆਂ, ਕੀ ਉਹਨਾਂ ਆਸ਼ਵਾਸਨ ਦਿੱਤਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਾਜਵੀਰ ਸਿੰਘ, ਪਿੰਡ ਤਲਵੰਡੀ ਹਿੰਦੂਆਂ, ਬਿਲਕੁਲ ਬਾਰਡਰ ਦੇ ਕਿਨਾਰੇ ਤੇ ਰਹਿਣ ਵਾਲੇ ਆ। ਅਸੀਂ ਆਪਣਾ ਮੇਨ ਮੁੱਦਾ ਰੱਖਿਆ ਸੀ, ਸਭ ਤੋਂ ਜ਼ਰੂਰੀ ਜ਼ਿਆਦਾ ਵਾ ਜਿਹੜਾ ਰਾਵੀ ਦਰਿਆ ਇੰਟਰ ਕਰਦਾ ਵਾ ਕੋਲੀਡੋਰ ਤੋਂ ਅੱਗੋਂ ਗੋਲੇ ਢੋਲੇ ਦੇ ਵਿੱਚ, ਗੋਲੇ ਢੋਲੇ ਤੋਂ ਰੱਖ ਕੇ ਸਾਨੂੰ ਉਹ ਚੰਡੀਗੜ੍ਹ ਚੌਂਕੀ ਪਾਕਿਸਤਾਨ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜਾ ਕੇ ਪੈਂਦੀ ਆ, ਅੱਠ ਕਿਲੋਮੀਟਰ ਨੌ ਦਾ ਟੋਟਾ ਵਾ। ਇਹ ਫੌਰੀ ਤੌਰ ਤੇ ਸਾਡਾ ਬੰਨ ਜਿਹੜਾ ਪੱਕਾ ਬੱਧਾ ਜਾਏ, ਤੁਸੀਂ ਬੰਨ ਬੰਨ ਕੇ ਉਹਦੇ ਨਾਲ ਕੰਕਰੀਟ ਦਾ। ਉਸ ਤੋਂ ਬਾਅਦ ਜਿਹੜਾ ਗੁਰਚਕ ਵਾਲਾ ਬੰਨ ਵਾ, ਉਹਨੂੰ ਵੀ ਘੱਟੋ ਘੱਟ ਚਾਰ ਚਾਰ ਪੰਜ ਪੰਜ ਫੁੱਟ ਮਿੱਟੀ ਉਹਦੇ ਉੱਤੇ ਪਾ ਕੇ ਤੇ ਚੌੜੀ ਕਰਕੇ ਉਹਦੇ ਉੱਤੇ ਪੱਕੀ ਸੜਕ ਬਣਾਈ ਜਾਏ, ਜਿਹੜਾ ਉਹ ਸਾਡਾ ਬੰਨ ਨਾ ਟੁੱਟੇ। ਜੇ ਬਾਈ ਵੇ ਅਗਲਾ ਬੰਨ ਟੁੱਟ ਜੇ ਤਾਂ ਸਾਨੂੰ ਪਿਛਲਾ ਬੰਨ ਬਚਾ ਸਕੇ। ਉਹਦੇ ਵਿੱਚ ਸਾਨੂੰ ਮੰਗ ਅਸੀਂ ਕੀਤੀ ਹੈ, ਇਹ ਫੌਰੀ ਤੌਰ ਤੇ ਮੰਗ ਦਿੱਤੀ ਆ ਜਿਹੜਾ ਸੋਲਾਂ ਸੌ ਕਰੋੜ ਦਾ ਵਾ। ਜੇ ਮੰਨ ਲਓ ਸਾਨੂੰ ਸੈਂਟਰ ਸਾਡਾ ਰਾਜਾ ਹੁੰਦਾ ਵਾ ਤੇ ਪੰਜਾਬ ਸਰਕਾਰ ਸਾਡੀ ਮਾਂ ਪਿਓ ਵਾ, ਜੇ ਰਾਜਾ ਪੈਸੇ ਦੇਵੇਗਾ ਮਾਂ ਪਿਓ ਸਾਨੂੰ ਵੰਡੇਗਾ। ਜੇ ਸੈਂਟਰ ਥੋੜ੍ਹੇ ਆ ਪੈਸੇ ਦਿੱਤੇ ਤੇ ਥੋੜ੍ਹਾ ਮਾਂ ਪਿਓ ਵੀ ਕੋਲੋਂ ਪਾ ਸਕਦਾ ਵਾ, ਕੋਈ ਗੱਲ ਨਹੀਂ। ਬੱਚਿਆਂ ਵਾਸਤੇ ਸਾਡੇ ਜ਼ਖਮਾਂ ਤੇ ਮਲਮ ਲਾਉਣ ਵਾਸਤੇ ਇਹਨਾਂ ਨੂੰ ਸਾਨੂੰ ਇਹ ਟਾਈਮ ਨਹੀਂ ਲੰਘਾਉਣਾ ਚਾਹੀਦਾ।
ਪ੍ਰਧਾਨ ਮੰਤਰੀ ਜਿਹੜੀ ਮੰਗ ਰੱਖੀ, ਤੁਹਾਨੂੰ ਲੱਗਦਾ ਪ੍ਰਧਾਨ ਮੰਤਰੀ ਤੁਹਾਡੀ ਮੰਗ ਪੂਰੀ ਕਰਨ, ਤੁਹਾਨੂੰ ਕੀ ਆਸ਼ਵਾਸਨ ਦੇ ਗਏ ਨੇ?
ਪ੍ਰਧਾਨ ਮੰਤਰੀ ਸਾਹਿਬ ਨੇ ਇੰਨੀ ਗੱਲ ਕਹੀ ਆ ਵੀ ਇਹ ਫੌਰੀ ਰਾਹਤ ਤੁਹਾਡੀ ਮੰਗ ਆ, ਜਿੰਨੇ ਵੀ ਪੈਸਿਆਂ ਦੀ ਲੋੜ ਹੋਏਗੀ ਅਸੀਂ ਦਾਂਗੇ ਪੰਜਾਬ ਨੂੰ, ਜਿੰਨੇ ਵੀ ਪੈਸੇ ਤੁਹਾਨੂੰ ਪੰਜਾਬ ਨੂੰ ਚਾਹੀਦੇ ਅਸੀਂ ਤੁਹਾਨੂੰ ਦਾਂਗੇ। ਜਿਹੜਾ ਸਭ ਤੋਂ ਵੱਡਾ ਬੰਨ ਜਿਹੜਾ ਕੋਲੀਡੋਰ ਦਾ ਕਰਕੇ ਕਹਿੰਦੇ ਸਭ ਤੋਂ ਪਹਿਲਾਂ ਤੁਹਾਡਾ ਡੇਰਾ ਬਾਬਾ ਨਾਨਕ ਦੇ ਸਾਰੇ ਬੰਨ ਬੰਨੇ ਜਾਣਗੇ, ਇਹਨੂੰ ਪੱਕਾ ਕੀਤਾ ਜਾਏਗਾ ਕਿਉਂਕਿ ਕੋਲੀਡੋਰ ਕਰਕੇ ਸਭ ਤੋਂ ਪਹਿਲ ਤੁਹਾਨੂੰ ਮਿਲੇਗੀ।
ਤੁਸੀਂ ਮੋਦੀ ਜੀ ਨੂੰ ਮਿਲ ਕੇ ਖੁਸ਼ ਹੋ, ਤੁਹਾਡੀ ਮੰਗਾਂ ਜਿਹੜੀਆਂ ਮੰਨੀਆਂ ਗਈਆਂ?
ਬਹੁਤ ਖੁਸ਼ ਹਾਂ। ਇੱਕ ਘੰਟਾ ਤੇ ਪੰਦਰਾਂ ਮਿੰਟ ਮੀਟਿੰਗ ਚੱਲੀ, ਚਾਰ ਵਜੇ ਤੋਂ ਰੱਖ ਕੇ ਸਵਾ ਪੰਜ ਵਜੇ ਤੱਕ ਸਾਡੀ ਮੀਟਿੰਗ ਚੱਲੀ ਆ ਕਰੀਬ।
ਕਰੀਬ
ਤੇ ਮੋਦੀ ਸਾਹਿਬ ਨੇ ਬਹੁਤ ਧਿਆਨ ਨਾਲ ਗੱਲ ਸੁਣੀ ਹੈ ਸਾਡੀ, ਕੋਈ ਵੀ ਇਹੋ ਜਿਹਾ ਨਹੀਂ ਉਹਨਾਂ ਕਿਹਾ ਵੀ ਇਹ ਦੂਰ ਬਹੁ ਉਹ ਬਹੁ। ਚਲੋ ਠੀਕ ਆ, ਸਿਆਸਤਾਂ ਰੋਟੀਆਂ ਸੇਕਦੀਆਂ, ਸਰਕਾਰਾਂ ਸਾਰੀਆਂ ਚੰਗੀਆਂ ਨੇ, ਕੋਈ ਸਰਕਾਰ ਨਹੀਂ ਮਾੜੀ।
ਮੋਦੀ ਦੀ ਗੱਲ ਹੈ, ਮੋਦੀ ਵੱਲੋਂ ਤੁਹਾਨੂੰ ਵਿਸ਼ਵਾਸ ਉਹ ਕਿੰਨਾ ਕੁ ਭਰੋਸਾ?
ਮੋਦੀ ਸਾਹਿਬ ਨੇ ਕਿਹਾ ਵੀ ਜਿੰਨੇ ਪੈਸੇ ਪੰਜਾਬ ਨੂੰ ਲੋੜ ਹੋਣਗੇ ਉਨੇ ਹੀ ਪੈਸੇ ਦੇ ਦਿਆਂਗੇ। ਉਹਨਾਂ ਕਿਹਾ ਤੇਈ ਦਾ ਮੁਆਵਜ਼ਾ ਤੇ ਪੰਜਾਬ ਸਰਕਾਰ ਦੇ ਕੋਲ ਹੀ ਪਿਆ ਸੀ। ਕਿਹਾ ਮੋਦੀ ਸਾਹਿਬ ਸਾਨੂੰ ਤੇਈ ਦਾ ਮੁਆਵਜ਼ਾ ਨਹੀਂ ਮਿਲਿਆ, ਤੇ ਕਰਦਾ ਮੈਂ ਤੇ ਬਾਰਾਂ ਸੌ ਕਰੋੜ ਦੇ ਚੁੱਕਾ ਵਾਂ।
ਅਸੀਂ ਕਿਹਾ ਵੀ ਅਸੀਂ ਡੀਸੀ ਸਾਹਿਬ ਨੂੰ ਗੁਰਦਾਸਪੁਰ ਜਾਂ ਡੇਰਾ ਬਾਬਾ ਐਸ ਐਸਡੀਐਮ ਸਾਹਿਬ ਨੂੰ ਮਿਲਦੇ ਰਹੇ ਆ, ਉਹ ਕਹਿੰਦੇ ਆ ਪੈਸੇ ਵਾਪਸ ਚਲ ਗਏ ਆ। ਕਹਿੰਦਾ ਜਦੋਂ ਅਸੀਂ ਪੈਸੇ ਦੇ ਦਿੰਦੇ ਆ, ਵਾਪਸ ਨਹੀਂ ਜਾਂਦੇ। ਪੰਜਾਬ ਸਰਕਾਰ ਜਿਹੜਾ ਵਾ ਉਹ ਆਪਣੇ ਥਾਂ ਤੇ ਕਿਤੇ ਗਲਤ ਵਰਤ ਲੈਂਦੀ ਆ।
ਉਹ ਨਹੀਂ ਜਾ ਕੇ ਆਉਣਾ।
ਹੁਣ ਅਸੀਂ ਪੰਜਾਬ ਸਰਕਾਰ ਨੂੰ ਇਹ ਮੰਗ ਕਰਨੇ ਆ ਵੀ ਜਿਹੜੇ ਮੋਦੀ ਸਾਹਿਬ ਨੇ ਤੁਹਾਨੂੰ ਪੈਸੇ ਭੇਜਣੇ ਆ, ਇਹ ਸਾਨੂੰ ਦਿਓ ਤੇ ਸਾਡਾ ਪਿਛਲਾ ਬਕਾਇਆ ਵੀ ਤੇਈ ਦਾ ਨਾਲ ਦਿਓ, ਕਿਉਂਕਿ ਅਸੀਂ ਥੋੜੇ ਸਿੱਧੇ ਹੋ ਜਾਈਏ, ਅਸੀਂ ਕਣਕ ਦੀ ਬਿਜਾਈ ਦੀ ਤਿਆਰੀ ਕਰ ਲਈ। ਇਹ ਨਾ ਹੁਣ ਸਾਨੂੰ ਸਤਾਈ ਤੱਕ ਪੈਸੇ ਦੇਣ ਹੀ ਨਾ, ਸਾਨੂੰ ਘੱਟੋ ਘੱਟ ਦਸਵੇਂ ਮਹੀਨੇ ਤੋਂ ਪਹਿਲਾਂ ਪਹਿਲਾਂ ਕਲੀਅਰ ਕਰਨ ਪੈਸੇ, ਤੇ ਜੇ ਪੈਸੇ ਘੱਟ ਆ ਤੇ ਫਿਰ ਮੋਦੀ ਸਾਹਿਬ ਨੂੰ ਮੰਗ ਕਰਨ, ਮੋਦੀ ਸਾਹਿਬ ਫਿਰ ਸਾਨੂੰ ਪੈਸੇ ਪਾਉਣ।
ਇਹ ਸਾਨੂੰ ਡੇਰਾ ਬਾਬਾ ਨਾਨਕ ਦੇ ਕਿਸਾਨ ਜਿਨ੍ਹਾਂ ਦਾ ਕਹਿਣਾ ਜੀ ਅਸੀਂ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਦੱਸਿਆ ਵੀ ਜਿਹੜਾ ਸਾਡਾ ਤੇਈ ਦਾ ਮੁਆਵਜ਼ਾ ਵੀ ਸਾਨੂੰ ਨਹੀਂ ਮਿਲਿਆ, ਲੇਕਿਨ ਮੋਦੀ ਸਾਹਿਬ ਨੇ ਕਿਹਾ ਜੀ ਮੈਂ ਤੇ ਦੇ ਚੁੱਕਾ। ਇਸ ਕਰਕੇ ਇਹਨਾਂ ਕਿਸਾਨਾਂ ਦੀ ਇਹੀ ਮੰਗ ਆ ਵੀ ਜਿਹੜਾ ਪਿਛਲਾ ਮੁਆਵਜ਼ਾ ਦਿੱਤਾ ਜਾਵੇ ਤੇ ਜਿਹੜਾ ਹੋਣ ਵਾਲਾ ਦਿੱਤਾ ਜਾਵੇ। ਤੇ ਦੇਸ਼ ਦੇ ਪ੍ਰਧਾਨ ਮੰਤਰੀ ਮਿਲ ਕੇ ਕਾਫੀ ਖੁਸ਼ ਦਿਖਾਈ ਦਿੱਤੇ। ਇਹਨਾਂ ਦਾ ਕਹਿਣਾ ਵੀ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਸਾਨੂੰ ਪੂਰੀ ਉਮੀਦ ਹੈ ਵੀ ਸਾਡੇ ਜਿਹੜੇ ਨੇ ਜਿਹੜੀਆਂ ਮੁਸ਼ਕਲਾਂ ਆਉਣੀਆਂ ਜ਼ਰੂਰ ਹੱਲ ਕਰਨਗੇ। News eighteen punjab ਲਈ ਡੇਰਾ ਬਾਬਾ ਨਾਨਕ ਦੇ ਪਿੰਡ ਡੇਰਾ ਬਾਬਾ ਨਾਨਕ ਤੋਂ ਪਿਸ਼ੰਬਰ ਬਿੱਟੂ।
ਲਾਸਟ ਲਾਸਟ ਗੱਲ ਕਿਹੜੀ?